ਹੋ ਰਿਸ਼ਤੇਦਾਰੀ ਬਾਬੇ ਨਾਲ ਪੈਂਦੀ ਕੀ ਆ ਬਾਬਾ ਜੀ ਦੇ ਸਾਧੂ ਸਾਹਿਬ ਆ ਕੈਪਟਨ ਜਗਤਪਾਲ ਸਿੰਘ ਤੇ ਉਹਨਾਂ ਦੀਆਂ ਜਿਹੜੀਆਂ ਦੋ ਕੁੜੀਆਂ ਨੇ ਨਾ ਉਹ ਗਾਹਾਂ ਵਿਆਹੀਆਂ ਕਿਨੂੰ ਆ ਉਹ ਬਾਰੀ ਬਰਸੀ ਖਟਣ ਗਿਆ ਸੀ ਖਟ ਕੇ ਲਿਆਂਦਾ ਰੀਠਾ ਢਿਲੋਂ ਸਾਹਿਬ ਕਿਵੇਂ ਅਮਜੀਠਾ ਹਾਲਚਾਲ ਪੁੱਛ ਲੋ ਐਵੇਂ ਨਹੀਂ ਕਹਾਵਤਾਂ ਬਣੀਆਂ ਕਹਿੰਦੇ ਜੱਟ ਜੱਟਾਂ ਦੇ ਤੇ ਭੋਲੂ ਨਰੇਣ ਦਾ ਹੁਣ ਭੋਲੂ ਕੌਣ ਆ ਭੋਲੂ ਉਹ ਤੁਸੀਂ ਲੋਕ ਅਸੀਂ ਲੋਕ ਇੱਕ ਹਵਤ ਸਮਝ ਕੇ ਆ ਹੁਣ ਚੰਗੀ ਤਰ੍ਹਾਂ ਆਈ ਆ ਵੀ ਜੱਟ ਜੱਟਾਂ ਦੇ ਕੀ ਆ ਉਹਨਾਂ ਦੀਆਂ ਰਿਸ਼ਤੇਦਾਰੀਆਂ ਭਾਈ ਅਗਲੇ ਤੱਕ ਹੀ ਆ ਭਾਵੇਂ ਮਾੜੇ ਚੰਗੇ ਇਕੱਠੇ ਆ ਪਰ ਭੋਲੂ ਨਰੈਣ ਦਾ ਭੋਲੂ ਮਤਲਬ ਕੀ ਆ ਭੋਲੇ ਭਾਲੇ ਲੋਕ ਠੀਕ ਹੈ ਅਸੀਂ ਨਰੈਣ ਦੇ ਪੇਟੇ ਪਾਦੇ ਪਰ ਨਰੈਣ ਅਸੀਂ ਕਿਹਨੂੰ ਸਮਝੀ ਜਾਂਦੇ ਆ ਉਸੇ ਜੱਟ ਨੂੰ ਜਿਹੜਾ ਜੇਲ੍ਹ 'ਚ ਜਾ ਕੇ ਥਾਪੀ ਦੇ ਕੇ ਆਇਆ ਤੇ ਮਜੀਠੀਆ ਸਾਹਿਬ ਬੜਾ ਹੁਬ ਕੇ ਕਹਿ ਰਹੇ ਆ ਕਦੇ ਮੇਰੀ ਹੌਸਲਾ ਫਚਾਈ ਕੀਤੀ ਬੜੇ ਭਦਰਕਾਰੇ ਕਰਕੇ ਗਏ ਹੋ ਤੁਸੀਂ ਜੇਲਾ 'ਚ ਬਾਬਾ ਜੀ ਇਲਜ਼ਾਮ ਤਾਂ ਦੇਖ ਲੈਣੇ ਚਾਹੀਦੇ ਆ ਪਰ ਬਾਬਾ ਜੀ ਸਾਖ ਸਕੀਰੀਆਂ ਤੇ ਰਤਵੇ ਫਕੀਰੀਆਂ ਇਕੱਠੇ ਨਹੀਂ ਨਿਭਦੇ ਸਾਖ ਸਕੀਰੀਆਂ ਸਭ ਇੱਕ ਪਾਸੇ ਹੋਣਗੇ ਤੁਹਾਨੂੰ ਲੋਕ ਰੱਬ ਮੰਨਦੇ ਆ ਪੋਹਾਨੀਅਤ ਦੀ ਗੱਲ ਕਰਨ ਵਾਲਾ ਬੰਦਾ ਜਦੋਂ ਮਾੜੇ ਬੰਦੇ ਨਾਲ ਨਾ ਮੈਂ ਕਹਿੰਦਾ ਵੀ ਇੱਕ ਲੀਡਰ ਬੰਦਾ ਜਿਹੜਾ ਕਿ ਪਤਾ ਵੀ ਸਿਰੇ ਦਾ ਕਰਾਪਟ ਬੰਦਾ ਉਹ ਵੀ ਮਾੜੇ ਬੰਦੇ ਨਾਲ ਫੋਟੋ ਕਰਉਣ ਵਾਲਾ ਦਸ ਵੇਰੀ ਸੋਚਦਾ ਪਰ ਤੁਸੀਂ ਜਿਹੜੇ ਲੋਕਾਂ ਨੂੰ ਮਿਲਣ ਵਾਸਤੇ ਸਪੈਸ਼ਲ ਜੇਲ੍ਹ ਦੇ ਵਿੱਚ ਗਏ ਹੋ ਉਹ ਬਾਬਾ ਜੀ ਸ਼ੋਭਾ ਨਹੀਂ ਦਿੰਦਾ ਮੈਂ ਕਹਿੰਦਾ ਲੱਖ ਸਿਆਸੀ ਲੋਕ ਤੁਹਾਨੂੰ ਆ ਕੇ ਮਿਲਦੇ ਹੁਣ ਜਿਹੜਾ ਮਰਜੀ ਤੁਹਾਡੇ ਕੋਲੇ ਬੇਸ਼ੱਕ ਕੀ ਚੱਲ ਕੇ ਆਉਂਦਾ ਸਭ ਕੀ ਆ ਤੁਹਾਡੇ ਵਾਸਤੇ ਪ੍ਰਵਾਨ ਹੋਣਾ ਮੰਨ ਲਿਆ ਹੁਣ ਪਹਿਲਾਂ ਮੈਂ ਤੁਹਾਨੂੰ ਰਿਸ਼ਤੇਦਾਰੀ ਵੀ ਦੱਸ ਦਿਆਂ ਕਿ ਮਜੀਠੀਏ ਦੀ ਰਿਸ਼ਤੇਦਾਰੀ ਕੀ ਪੈਂਦੀ ਆ ਬਾਬਾ ਗੁਰਿੰਦਰ ਸਿੰਘ ਢਿੱਲੋਂ ਨਾਲ ਰਿਸ਼ਤੇਦਾਰੀ ਬਾਰੇ ਸੁਣ ਕੇ ਤੁਹਾਨੂੰ ਇੱਕ ਗੱਲ ਜ਼ਰੂਰ ਲੱਗੂਗੀ ਵੀ ਯਾਰ ਜੀਜਾ ਸਾਲੇ ਦਾ ਤਾਂ ਨਹੀਂ ਹੋਇਆ ਕਿਉਂਕਿ ਸਿਆਸਤ ਦੇ ਵਿੱਚ ਜੀਜਾ ਸਾਲਾ ਕੀ ਸ਼ਰੀਕ ਹੁੰਦੇ ਆ ਪਰ ਇਹ ਮੁਸਲਮਾਨਾਂ ਚ ਪਾਇਆ ਜਾਂਦੀ ਸਾਡੇ ਵੀ ਜੀਜਾ ਸਾਲਾ ਕੀ ਸ਼ਰੀਕ ਬਣੇ ਬੈਠੇ ਆ ਮੈਂ ਗੱਲ ਕਰਾਂ ਸੁਖਵੀਰ ਬਾਦਲ ਦੀ ਤੇ ਮਜੀਠੀਏ ਦੀ ਇਹ ਜੀਜੇ ਨੇ ਭਾਵੇਂ ਸਾਲੇ ਤੋਂ ਮੂੰਹ ਮੋੜ ਲਿਆ ਪਰ ਕਿਹ ਮਜੀਠੀਏ ਦਾ ਅਕਸਰ ਨੂੰ ਸਾਲਾ ਹੀ ਕੰਮ ਆਇਆ ਹੁਣ ਰਿਸ਼ਤੇਦਾਰੀ ਬਾਬੇ ਨਾਲ ਪੈਂਦੀ ਕੀ ਆ ਬਾਬਾ ਜੀ ਦੇ ਸਾਡੂ ਤੇ ਉਹਨਾਂ ਦੀਆਂ ਜਿਹੜੀਆਂ ਦੋ ਕੁੜੀਆਂ ਨੇ ਨਾ ਉਹ ਗਾਹਾਂ ਵਿਆਈਆਂ ਕਿਨੂੰ ਆ ਉਹ ਦੋਨੇ ਕੁੜੀਆਂ ਵੇਗੀਆਂ ਮਜੀਠੇ ਦੇ ਸਾਲੇ ਨੂੰ ਤਾਂ ਫਿਰ ਮਜੀਠੀਏ ਦੇ ਸਾਲੇ ਤਾਂ ਕੰਮ ਆ ਗਏ ਨਾ ਹੁਣ ਜੇਲ੍ਹ ਦੇ ਵਿੱਚ ਜਾਣਾ ਕੋਈ ਇਤਫਾਕ じゃ ਕਿ ਇਹ ਛੋਟੀ ਗੱਲ ਨਹੀਂ ਹੈ ਪੰਜ ਮਹੀਨੇ ਪਹਿਲਾਂ ਵੀ ਜੇਲ੍ਹ 'ਚ ਰਹੇ ਪਰ ਉਦੋਂ ਕੀ ਹੈ ਗਿਆ ਨਹੀਂ ਕੋਈ ਮਿਲਣ ਪਰ ਹੁਣ ਜਾਣ ਦਾ ਮਤਲਬ ਕੀ ਹੈ ਕਿ ਭਾਈ ਮਜੀਠੀਏ ਦੇ ਉੱਤੇ ਹੱਥ ਕੀਦਾ ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ ਹੁਣ ਸੋਚ ਵਿਚਾਰ ਕੇ ਕੀ ਹੈ ਇਹਦੇ ਨੂੰ ਪੰਗਾ ਲਿਓ ਪਰ ਅਸਲ ਜਿਹੜਾ ਸਭ ਤੋਂ ਵੱਡਾ ਕਾਰਨ ਜੇਲ੍ਹ ਜਾ ਕੇ ਮਿਲਣ ਦਾ ਮੈਨੂੰ ਲੱਗਦਾ ਆ ਵੀ ਹੋਊਗਾ 100% ਆ ਨੋਟਸ ਦੇਖ ਲਓ ਜਿਹੜਾ ਕੀ ਆ ਗਜਪਤ ਸਿੰਘ ਗਰੇਵਾਲ ਨੂੰ ਆਇਆ ਵਿਆ ਤੇ ਗਜਪਤ ਸਿੰਘ ਹੈ ਕੌਣ ਇਹ ਏਸੇ ਮਜੀਠੀਏ ਦਾ ਕੀ ਆ ਸਾਲਾਗਾ ਜਿਹੜਾ ਗਾਹਾਂ ਵਿਆਇਆ ਕੀ ਆ ਉਸ ਲੜਕੀ ਨੂੰ ਆ ਜਿਹਦਾ ਪਿਓ ਬਾਬਾ ਜੀ ਦਾ ਸਾਡੂ ਆ ਤੇ ਇਸ ਨੋਟਸ ਦੇ ਵਿੱਚ ਕੀ ਆ ਉਹਦੀ ਵੀ ਹਿੱਸੇਦਾਰੀ ਕੀ ਆ ਸਾਫ ਝੜਕ ਰਹੀ ਆ ਵੀ ਉਹਦੀ ਹਿੱਸੇਦਾਰੀ ਕਿਵੇਂ ਆ ਦੂਜੇ ਕੀ ਆ ਸਾਰਾ ਲਿੰਕ ਕਿਵੇਂ ਜੋੜਿਆ ਜਿਹੜਾ ਈਡੀ ਵੱਲੋਂ ਜੋੜਿਆ ਗਿਆ ਐਵੇਂ ਨਹੀਂ ਛੋਟੀ ਮੋਟੀ ਨਹੀਂ ਹਜ਼ਾਰਾਂ ਪੰਨਿਆਂ ਦੀ ਸੀ ਇਹ ਚਾਰ ਸ਼ੀਟ ਦਰਜ ਕੀਤੀ ਗਈ ਆ ਇਦੇ ਵਿੱਚ ਕੀ ਹੈ ਇਹਨਾਂ ਨੂੰ ਤੇ ਗਨੀਬ ਕੌਰ ਮਜੀਠੀਆ ਦੋਨਾਂ ਨੂੰ ਤਲਬ ਕੀਤਾ ਬਿਆ ਕਿਉਂਕਿ ਵੱਡੀਆਂ-ਵੱਡੀਆਂ ਕੰਪਨੀਆਂ ਜਿਹੜੀਆਂ 2007 ਤੋਂ ਬਾਅਦ ਖੜੀਆਂ ਹੋਈਆਂ ਉਹਨਾਂ 'ਚ ਕੀ ਹਿੱਸੇਦਾਰੀਆਂ ਨੇ ਅਗਲਿਆਂ ਦੀਆਂ ਆ ਫਿਰ ਜੇ ਇਹਨਾਂ ਨੂੰ ਹੱਥ ਪਊਗਾ ਤਾਂ ਗਾ ਫਿਰ ਬਾਬਾ ਜੀ ਤੱਕ ਕੀ ਆ ਸੇਕ ਜਾਂਦਾ ਇਸੇ ਕਰਕੇ ਸ਼ਾਇਦ ਹੁਕਮਰਾਨਾਂ ਨੂੰ ਜੱਜਾਂ ਨੂੰ ਸਾਰਿਆਂ ਨੂੰ ਇਹ ਮੈਸੇਜ ਦੇਣ ਖਾਤਰ ਕੀ ਆ ਇਹ ਯਾਤਰਾ ਕੀਤੀ ਗਈ ਹੈ ਜੇਲ੍ਹ ਯਾਤਰਾ ਅਸੀਂ ਸਾਰੇ ਜਾਣਦੇ ਆਈਪੀਐਸ ਆਈਐਸ ਰਿਟਾਇਰਡ ਜੱਜ ਤੱਕ ਵੱਡੇ-ਵੱਡੇ ਜਿਹੜੇ ਲੋਕ ਨੇ ਇਹ ਕੀ ਆ ਇਹਨਾਂ ਦੇ ਢੇਰਿਆਂ ਨਾਲ ਜੁੜੇ ਹੋਏ ਆ ਤੇ ਜੁੜੇ ਹੋਏ ਕਿਉਂ ਆ ਕਿ ਉੱਥੋਂ ਭਾਈ ਕੀਆ ਅਹੁਦੇਦਾਰੀਆਂ ਵੀ ਮਿਲਦੀਆਂ ਟਿਕਟਾਂ ਵੀ ਮਿਲਦੀਆਂ ਤੇ ਸਭ ਤੋਂ ਵੱਡੀ ਗੱਲ ਵੋਟਾਂ ਦਾ ਏਟੀਐਮ ਆ ਇਹ ਡੇਰੇ ਪਰ ਫੇਰ ਵੀ ਯਾਰ ਮੈਂ ਇੱਕ ਗੱਲ ਕਹਿਣਾ ਕਿ ਇਹਨਾਂ ਨੂੰ ਘੱਟ ਤੋਂ ਘੱਟ ਥੋੜਾ ਜਿਹਾ ਸੋਚ ਲੈਣਾ ਜ਼ਰੂਰ ਬਣਦਾ ਸੀਗਾ ਕਿ ਬਹੁਤ ਲੋਕ ਕੀ ਐ ਐਡੇ ਕੀਆ ਲੋਕ ਮੰਦਬੁੱਧੀ ਨਹੀਂ ਬੈਠੇ ਕਿ ਲੋਕ ਕੁਛ ਤਾਂ ਸੋਚਣਗੇ ਜਾਂ ਫਿਰ ਲੋਕ ਹੁਣ ਇਹ ਸੋਚ ਲੈਣਗੇ ਜੱਟ ਜੱਟਾਂ ਦੇ ਸਾਲੇ ਕੀ ਆ ਰਲਕੇ ਕਰਦੇ ਘਾਲੇ ਮਾਲੇ ਫਿਰ ਲੋਕ ਇਹ ਗੱਲ ਭਾਈ ਨਵੀਆਂ ਕੀ ਇੱਕ ਹਫ਼ਤਾ ਵੀ ਹੁਣ ਕੀ ਆ ਤਾਂ ਹੀ ਘੜ ਘੜ ਕੇ ਤੁਹਾਡੇ ਮੂਹਰੇ ਰੱਖ ਰਹੇ ਆ ਬਾਕੀ ਬਾਬਾ ਜੀ ਦੀ ਤਾਕਤ ਆਪਾਂ ਪਲੀ ਭਾਂਤ ਜਾਣਦੇ ਆ ਮੋਹਨ ਭਗਵਤ ਅਰਗੇ ਲਾਲੋ ਦੇਸ਼ ਦਾ ਹੋਮ ਮਿਨਿਸਟਰ ਮਿਤ ਛਾਰ ਕੇ ਹੋ ਗਿਆ ਰਾਜਨਾਥ ਸਿੰਘ ਕਰਕੇ ਜਿਹੜੇ ਡਿਫੈਂਸ ਮਿਨਿਸਟਰ ਨੇ ਤੇ ਮੋਦੀ ਤੱਕ ਜਿਹੜੇ ਲੋਕ ਨੇ ਇਹ ਬਾਬੇ ਦੇ ਮੂਹਰੇ ਕੀ ਆ ਲੰਮੇ ਪੈਂਦੇ ਆ ਕਿਉਂ ਪੈਂਦੇ ਆ ਕਿਉਂਕਿ ਬਾਬੇ ਦੇ ਕੀ ਕੋਲੇ ਕੀ ਆ ਵੋਟਾਂ ਨੇ ਮਤਲਬ ਕੀ ਆ ਭੋਲੂ ਹੋ ਰਹੀਆਂ ਤੇ ਭੋਲੂ ਹੋ ਰਹੀ ਕੀ ਆ ਬਾਬੇ ਚੋਂ ਆਪ ਦਾ ਨਰੈਣ ਭਾਲਦੇ ਆ ਸਭ ਤੋਂ ਲੱਖ ਲਾਨਤ ਮੈਂ ਕਹਣਾ ਵੀ ਜਦੋਂ ਕੀ ਆ ਡੇਰਾਬਾਦ ਤੇ ਇਹ ਸਾਰਾ ਸਿਸਟਮ ਦੇਖਦੇ ਆ ਨਾ ਪਹਿਲਾਂ ਕੀ ਆ ਇੱਕ ਬਲਾਤਕਾਰੀ ਸਾਧਨੇ ਵੀ ਜਿਹੜਾ ਕੀ ਆ ਡੇਰਾ ਖੜਾ ਕਰਕੇ ਸਾਡੇ ਪੰਜਾਬ ਦੇ ਲੋਕਾਂ ਨੂੰ ਮੂਰ ਵੀ ਆਪਦੇ ਵੀਊ ਜ਼ਰੂਰ ਰੱਖਿਓ ਕਮੈਂਟ ਬਾਕਸ ਚ ਲਿਖ ਕੇ ਜ਼ਰੂਰ ਦੱਸਿਓ ਇੱਕ ਬੰਦੇ ਨੇ ਚੌੜਾ ਹੋ ਕੇ ਬੜੀ ਕੀ ਆ ਗੱਲ ਲਿਖੀ ਦੀ ਵੈਸੇ ਕੀਤਾ ਉਹਨੇ ਕਮੈਂਟ ਹੀ ਸੀ ਕਹਿੰਦਾ ਦੋ ਜੱਟ ਕੀ ਆ ਪੰਜਾਬ ਹਰਿਆਣਾ ਰਾਜਸਥਾਨ ਨੂੰ ਮਗਰ ਲਾਈ ਫਿਰਦੇ ਆ ਸਾਡੇ ਭਾਈਚਾਰੇ ਦੇ ਇਹਦਾ ਇੱਕ ਢਿੱਲੋਂ ਆ ਇੱਕ ਸਿੱਧੂ ਆ ਉਹ ਮੈਂ ਕਹਿੰਦਾ ਤੀਜਾ ਕੀ ਆ ਦਿਓਲ ਵੀ ਹੈਗਾ ਤੇ ਪੰਜਾਬ ਦੇ ਵਿੱਚ ਲਗਭਗ 50000 ਤੋਤੇ ਕੀ ਆ ਰਜਿਸਟਰਡ ਪਾਸਟਰ ਹੋਗੇ ਜਿਹੜੇ ਕੀ ਆ ਸਿੱਖ ਧਰਮ ਦੇ ਵਿੱਚ ਉਧਰਲੇ ਪਾਸੇ ਗਏ ਹੋਏ ਆ ਐਵੇਂ ਨਹੀਂ ਲੋਕ ਕਹਿੰਦੇ ਹਮੇਂ ਆਪਣੋ ਨੇ ਲੂਟਾ ਗੈਰੋਂ ਮੇਂ ਕਹਾਂ ਦਮ ਥਾ ਇਥੇ ਕਿਸ਼ਤੀ ਨਹੀਂ ਡੁੱਬੀ ਪੂਰਾ ਪੰਜਾਬ ਹੀ ਡੁੱਬ